ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੋ? ਚਲੋ ਮਾਲਕ ਚੜ੍ਹਦੀ ਕਲਾ ਰੱਖੇ ਵੀਰ ਭੈਣ ਭਰਾਵਾਂ ਬਜ਼ੁਰਗਾਂ ਬੱਚਿਆਂ ਦੇ। ਹਾਂਜੀ, ਅੱਜ ਦਾ ਜੋ ਕਰੋਨਾ ਦੀ ਵੈਕਸੀਨ ਜਿਹੜੀ ਹੈਗੀ ਆ, ਇਸ ਦਾ ਬਹੁਤ ਜ਼ਬਰਦਸਤ ਮੰਨ ਲਓ ਵਿਰੋਧ ਤੇ ਬੜਾ ਲੋਕ ਪਰੇਸ਼ਾਨ ਆ ਵੀ ਮੇਰੇ ਇੰਜੈਕਸ਼ਨ ਲੱਗਿਆ, ਮੈਨੂੰ ਤਾਂ ਹੀ ਐ ਨਹੀਂ ਹੋ ਗਿਆ, ਮੈਨੂੰ ਤਾਂ ਹੀ ਐ ਨਹੀਂ ਹੋ ਗਿਆ। ਮੈਂ ਇੱਕ ਤੁਹਾਨੂੰ ਗੱਲ ਕਹਿਣ ਲੱਗਿਆ ਕਿ ਜਿਹਦੇ ਮੰਨ ਲਓ ਵੀ ਕਰੋਨਾ ਦੇ ਇੰਜੈਕਸ਼ਨ, ਕਰੋਨਾ ਵੈਕਸੀਨ ਵਾਲੇ ਇੰਜੈਕਸ਼ਨ ਲੱਗੇ ਆ, ਜੇ ਤੁਹਾਨੂੰ ਇਹਨਾਂ ਨੇ ਮਾਰਨਾ ਹੁੰਦਾ ਤਾਂ ਇਮੀਡੀਏਟਲੀ ਮਾਰ ਦੇਣੇ, ਕਿ ਜਿਵੇਂ ਫਾਸਟ ਟਾਈਮ ਕਈ ਮਰੀਜ਼ਾਂ ਨੂੰ ਨਹੀਂ ਜ਼ਰੂਰਤ ਸੀ, ਉਹਨਾਂ ਦੇ ਇੰਜੈਕਸ਼ਨ ਲੱਗੇ ਆ, ਉਹ ਐਕਸਪਾਇਰ ਹੋਏ ਆ। ਕਈਆਂ ਨੂੰ ਮੰਨ ਲਓ ਵੀ ਪਿਤਾ ਨੇ ਬੱਚਿਆਂ ਨੂੰ ਨਹੀਂ ਦੇਖਿਆ, ਮਾਤਾ ਨੂੰ ਬੱਚਿਆਂ ਨੇ ਨਹੀਂ ਦੇਖਿਆ, ਕਿ ਐਡੀ ਕਿ ਬੁਰੀ ਹਾਲਤ ਹੋਈ ਆ, ਕਿਉਂ ਇੱਕ ਸੰਕਟ ਸੀ ਉਹ ਚਲੋ ਟਲ ਗਿਆ। ਹੁਣ ਜਿਹੜਾ ਸੰਕਟ ਦੀ ਮੈਂ ਗੱਲ ਕਰਾਂ, ਮੈਂ ਤੁਹਾਨੂੰ ਮੋਟੀ ਮੋਟੀ ਮਿਸਾਲ ਇੱਕ ਗੱਲ ਸਮਝਾਉਣ ਲੱਗਾ। ਜੇ ਤਾਂ ਗੱਲ ਨੂੰ ਸਮਝ ਲਓਗੇ ਤਾਂ ਚੰਗੇ ਰਹੋਗੇ। ਜੇ ਬੰਦਾ ਕਹਿੰਦੇ ਨਾ ਟੈਨਸ਼ਨ, ਟੈਨਸ਼ਨ ਦਾ ਇਲਾਜ ਤਾਂ ਖੁਦਾ ਕੋਲੇ ਵੀ ਨਹੀਂ ਆ, ਭਗਵਾਨ ਕੋਲੇ, ਮਾਲਕ ਕੋਲੇ ਵੀ ਨਹੀਂ ਆ, ਜਿਹਨੇ ਸਾਨੂੰ ਸਾਰਿਆਂ ਨੂੰ ਮੇਲਾ ਵੇਖਣ ਭੇਜਿਆ ਹੋਇਆ। ਦੇਖੋ, ਯੂਰਿਕ ਐਸਿਡ ਜੇ ਤੁਹਾਡਾ ਮੰਨ ਕੇ ਚਲੋ ਲੇਡੀ ਦਾ ਸਾਢੇ ਪੰਜ ਜਾਂ ਪੰਜ ਹੋ ਚੁੱਕਿਆ ਤੇ ਤੁਸੀਂ ਆਪਦਾ ਯੂਰਿਕ ਐਸਿਡ ਕਵਰ ਕਰੋ, ਕਿਉਂਕਿ ਲੇਡੀਜ਼ ਨੂੰ ਯੂਰਿਕ ਐਸਿਡ ਸਾਢੇ ਚਾਰ ਚਾਹੀਦਾ, ਜੈਂਟਸ ਨੂੰ ਯੂਰਿਕ ਐਸਿਡ ਸਾਢੇ ਪੰਜ ਚਾਹੀਦਾ। ਜੇ ਤੁਸੀਂ ਦੋ ਤੋਂ ਸੱਤ ਵਾਲੇ ਟਾਰਗੇਟ 'ਤੇ ਵੜੇ ਫਿਰਦੇ ਹੋ ਤੇ ਫਿਰ ਤੁਹਾਡਾ ਰੱਬ ਹੀ ਮਾਲਕ ਆ। ਇਹ ਜਿਹੜੀਆਂ ਲੈਬ ਹੈਗੀਆਂ, ਲੈਬ ਦੇ ਵਿੱਚ ਬੜਾ ਜ਼ਬਰਦਸਤ ਝਮੇਲਾ ਹੈਗਾ। ਨੰਬਰ ਦੋ, ਯੂਰਿਕ ਐਸਿਡ ਕੈਸਟਰੋਲ ਦੀ ਮੈਂ ਗੱਲ ਕਰਾਂ, ਜੇ ਕੈਸਟਰੋਲ ਤੁਹਾਡਾ ਦੋ ਸੌ ਤੋਂ ਪਲੱਸ ਉੱਪਰ ਆ, ਦੋ ਸੌ ਪੰਦਰਾਂ ਵੀਹ ਆ, ਤਿੰਨ ਸੌ ਦਾ ਬਹੁਤ ਦੂਰ ਦੀ ਗੱਲ ਆ, ਕਿ ਦੋ ਸੌ ਵੀਹ ਆ, ਦੋ ਸੌ ਪਲੱਸ ਮੰਨ ਕੇ ਚਲੋ ਦੋ ਸੌ ਤੋਂ ਪਲੱਸ ਹੋਣਾ ਸ਼ੁਰੂ ਹੋ ਗਿਆ, ਫਿਰ ਵੀ ਤੁਹਾਨੂੰ ਹਾਰਟ ਅਟੈਕ ਆਊਗਾ, ਹੋ ਨਹੀਂ ਸਕਦਾ, ਦੁਨੀਆ ਦੀ ਤਾਕਤ ਨਹੀਂ ਕਿ ਤੁਹਾਨੂੰ ਹਾਰਟ ਅਟੈਕ ਤੁਹਾਡਾ ਰੋਕ ਦੂ। ਇਹਨੂੰ ਵੀ ਆਪਦਾ ਲੈਵਲ ਲੈ ਕੇ ਆਓ। ਲੈਵਲ ਯਾਨੀ ਕਹਿਣ ਦਾ ਮਤਲਬ ਕਿ ਸਾਨੂੰ ਜਿਹੜਾ ਕੈਸਟਰੋਲ ਆ ਨਾ, ਗੁੱਡ ਕੈਸਟਰੋਲ ਆ ਜਿਹੜਾ, ਉਹ ਸਾਨੂੰ ਚਾਹੀਦਾ ਹੈਗਾ ਇੱਕ ਸੌ ਸੱਠ ਪੈਂਹਠ, ਇੱਕ ਸੌ ਸੱਤਰ ਚਾਹੀਦਾ, ਤੇ ਲੈਬ ਖੁਦ ਲੈ ਕੇ ਦਿੰਦੀ ਹੈ ਵੀ ਸਾਨੂੰ ਤੁਹਾਨੂੰ ਚਾਹੀਦਾ ਜੀ ਦੂਜਾ ਦੋ ਸੌ, ਡੇਢ ਸੌ ਤੋਂ ਢਾਈ ਸੌ ਨਾਰਮਲ ਆ। ਗਲਤੀ ਹੋ ਗਈ ਨਾ ਇੱਥੇ। ਜਿਹੜੀ ਯੂਰਿਕ ਐਸਿਡ ਦੀ ਗੱਲ ਕਰੀਏ, ਦੋ ਤੋਂ ਸੱਤ ਨਾਰਮਲ ਹੈ ਜੀ। ਕਿਉਂ ਸੱਤ ਨਾਰਮਲ ਆ? ਜੈਂਟਸ ਨੂੰ ਸਾਢੇ ਪੰਜ ਚਾਹੀਦਾ, ਲੇਡੀਜ਼ ਨੂੰ ਸਾਢੇ ਚਾਰ ਚਾਹੀਦਾ। ਇੱਥੇ ਵੀ ਝਮੇਲਾ, ਇੱਥੇ ਵੀ ਤੁਹਾਨੂੰ ਚੱਕਰਵਿਊ ਦੇ ਵਿੱਚ ਫਸਾਇਆ ਹੋਇਆ। ਯੂਰਿਕ ਐਸਿਡ, ਕੈਸਟਰੋਲ, ਸ਼ੂਗਰ। ਜਿਹੜੀ ਸ਼ੂਗਰ ਦੀ ਗੱਲ ਕਰੀਏ, ਸ਼ੂਗਰ ਸਾਡੀ ਖਾਲੀ ਪੇਟ ਜਿਹੜੀ ਚਾਹੀਦੀ ਹੈ ਇੱਕ ਸੌ ਦਸ, ਪੰਦਰਾਂ ਸੌ ਤੋਂ ਪਲੱਸ ਚਾਹੀਦੀ ਆ। ਜੇ ਤੁਹਾਡੀ ਖਾਲੀ ਪੇਟ ਸ਼ੂਗਰ ਮੰਨ ਲਓ ਵੀ ਪਚਾਨਵੇਂ, ਅੱਸੀ, ਪਚਾਸੀ ਆਉਂਦੀ ਆ, ਫੇਰ ਤੁਸੀਂ ਇਹਨੂੰ ਸ਼ੂਗਰ ਨੂੰ ਲੈਵਲ ਪੂਰਾ ਕਰੋ। ਇਸ ਨੂੰ ਘਰੇ ਹੀ ਕਰ ਸਕਦੇ ਹੋ। ਘਰੇ ਕਿਵੇਂ ਕਰ ਸਕਦੇ ਹੋ? ਕਿ ਮੰਨ ਲਓ ਸ਼ੱਕਰ, ਔਰਗੈਨਿਕ ਸ਼ੱਕਰ ਲੈ ਲਓ, ਮਿਸ਼ਰੀ ਲੈ ਲਓ, ਠੀਕ ਹੈ ਜੀ, ਗੁੜ ਲੈ ਲਓ ਵਧੀਆ। ਉਹਨੂੰ ਤੁਸੀਂ ਇੱਕ ਚਮਚਾ ਰਾਤ ਨੂੰ ਭਿਉਂ ਦਿਓ ਅੱਧੀ ਗਲਾਸੀ ਦੇ ਵਿੱਚ। ਰਾਤ ਨੂੰ ਥੋੜ੍ਹੀ ਕਟੋਰੀ ਕੁੱਜੀ ਲੈ ਲਓ, ਉਹਦੇ ਵਿੱਚ ਸ਼ਾਮ ਨੂੰ ਭਿਉਂ ਦਿਓ ਤੇ ਸਵੇਰੇ ਉਹਨੂੰ ਲੈਣਾ ਕਰੋ, ਤੁਹਾਡਾ ਸ਼ੂਗਰ ਲੈਵਲ ਜਿਹੜਾ ਮੇਨਟੇਨ ਹੋ ਜਾਊਗਾ। ਜਿਹੜਾ ਤੁਹਾਨੂੰ ਪਿਸ਼ਾਬ ਘੱਟ ਆਉਂਦਾ, ਨੀਂਦ ਘੱਟ ਆਉਂਦੀ, ਤੁਹਾਡਾ ਪਿਸ਼ਾਬ ਵੀ ਹੋ ਜਾਊਗਾ। ਹੁਣ ਗੱਲ ਆ ਗਈ ਮੰਨ ਲਓ uric acid, cholesterol, E S R. E S R ਜੇ ਤੁਹਾਡਾ ਈ ਐਸ ਆਰ ਦੀ ਮੈਂ ਗੱਲ ਕਰਾਂ, ਲੇਡੀਜ਼ ਅੰਦਰ ਅੱਠ ਨੌ ਚਾਹੀਦਾ, ਦਸ ਚਾਹੀਦਾ ਐਂਡ, ਤੇ ਜੈਂਟਸ ਅੰਦਰ ਬਾਰਾਂ ਤੋਂ ਤੇਰਾਂ ਚਾਹੀਦਾ। ਲੈਬ ਖੁਦ ਕਹਿੰਦੀ ਵੀ ਮੰਨ ਲਓ ਪੰਦਰਾਂ ਵੀਹ ਤੋਂ ਪੰਦਰਾਂ ਤੋਂ ਵੀਹ ਨਾਰਮਲ। ਜੇ ਤੁਹਾਡਾ ਵੀਹ ਹੋਣਾ ਸ਼ੁਰੂ ਹੋ ਗਿਆ, ਤੁਹਾਡੇ ਜਿਹੜੇ ਅਕੜਾਓ, ਜਿਹੜੇ ਆਪਣੇ ਪੱਠੇ ਹੁੰਦੇ, ਜਿਵੇਂ ਕਿ ਮੰਨ ਲਓ ਐਕਟੀਵਿਟੀ ਜਿਹੜੇ ਪੱਠੇ ਹੁੰਦੇ ਐ ਕਰਕੇ, ਉਹਨਾਂ 'ਚ ਅਕੜਾਓ ਪੈਦਾ ਕਰ ਦਿੰਦਾ ਹੈ, ਹਾਰਟ ਦੇ ਵਾਲਾਂ 'ਚ ਵੀ ਅਕੜਾਓ ਪੈਦਾ ਕਰ ਦਿੰਦਾ।
E S R, uric acid, cholesterol, E S R, sugar. Sugar ਜੇ ਮੰਨ ਕੇ ਚਲੋ ਮੈਂ ਤੁਹਾਨੂੰ ਕਿਹਾ ਵੀ ਜਿਵੇਂ ਸੌ ਸੌ ਤੋਂ ਪਲੱਸ ਹੈਗੀ ਆ ਖਾਲੀ ਪੇਟ ਤੇ ਤੁਸੀਂ ਠੀਕ ਹੋ। ਜੇ ਤੁਹਾਡੀ ਸ਼ੂਗਰ ਘੱਟ ਆ ਤੇ ਇਹ ਵੀ ਕੰਮ ਖਤਰੇ 'ਚ ਹੈ, ਇਹ ਬਹੁਤ ਜ਼ਿਆਦਾ ਖਤਰੇ 'ਚ ਹੈ, ਘੱਟ ਨਹੀਂ ਹੈ, ਅਪ ਨਾਲੋਂ ਵੀ ਡਾਊਨ ਖਤਰਨਾਕ ਆ ਸ਼ੂਗਰ। ਤੇ ਹੁਣ ਗੱਲ ਕਰੀਏ ਆਪਾਂ ਆਪਣਾ S G O T, S G P T. Lab ਖੁਦ ਕਹਿੰਦੀ ਹੈ ਪੰਜ ਤੋਂ ਪੰਤਾਲੀ, ਕੋਈ ਕਹਿੰਦੇ ਪੰਜ ਤੋਂ ਪੈਂਤੀ, ਕੋਈ ਕਹਿੰਦੇ ਪੰਜ ਤੋਂ ਚਾਲੀ ਨਾਰਮਲ ਆ। ਜੇ ਤੁਹਾਡੀ S G O T, S G P T ਮੰਨ ਕੇ ਚੱਲੋ ਵੀ ਪੈਂਤੀ ਪਲੱਸ ਚਾਲੀ ਪੰਤਾਲੀ ਹੋ ਗਈ ਹੈ ਤੇ ਤੁਸੀਂ ਉਸ ਨੂੰ ਕੰਟਰੋਲ ਕਰੋ, ਇਹ ਪੱਚੀ ਤੀਹ ਐਂਡ ਚਾਹੀਦੀ ਆ। ਜੇ ਤੁਸੀਂ ਲੈਬੋਰਟਰੀ ਦੇ ਮਗਰ ਲੱਗੇ ਰਹੇ ਜਾਂ ਮੰਨ ਲਓ ਰਿਪੋਰਟਾਂ ਦੇ ਮਗਰ ਲੱਗੇ ਰਹੇ, ਜੀ ਇਹ ਤਾਂ ਨਾਰਮਲ ਹੈ ਜੀ, ਨਾਰਮਲ ਆ ਜੀ, ਤੁਹਾਡਾ ਤਾਂ ਮਾਲਕੀ ਵਾਲੀ ਆ। ਫਿਰ ਹੁਣ ਗੱਲ ਆਪਾਂ ਕਰੀਏ ਡਬਲਿਊ ਬੀ ਸੀ ਜਾਂ ਸੀ ਬੀ ਸੀ ਜਾਂ ਡਬਲਿਊ ਬੀ ਸੀ ਦੀ ਇਨਫੈਕਸ਼ਨ ਦੀ ਗੱਲ ਕਰੀਏ। ਜਿਹੜੀ ਇਨਫੈਕਸ਼ਨ ਹੈ ਉਹ ਕਈ ਲੈਬ ਕਹਿੰਦੀਆਂ ਕਿ ਇਹ ਚਾਹੀਦੀ ਹੈ ਜੀ ਚਾਰ ਹਜ਼ਾਰ ਤੋਂ ਦਸ ਹਜ਼ਾਰ, ਕੋਈ ਲੈਬ ਕਹਿੰਦੀ ਹੈ ਕਿ ਚਾਰ ਤੋਂ ਚਾਹੀਦੀ ਗਿਆਰਾਂ ਹਜ਼ਾਰ। ਉਹ ਜਿਹੜੀ ਮੰਨ ਲਓ ਇਨਫੈਕਸ਼ਨ ਦੀ ਗੱਲ ਕਰੀਏ ਉਹ ਵੀ ਸਾਨੂੰ ਸੱਤ ਸਾਢੇ ਸੱਤ ਮੰਨ ਕੇ ਚਲੋ ਅੱਠ ਐਂਡ ਚਾਹੀਦੀ ਹੈ। ਜੇ ਤੁਹਾਡੀ ਗਿਆਰਾਂ ਮੰਨ ਲਓ ਵੀ ਹੋ ਗਈ, ਤੁਸੀਂ ਕਹਿੰਦੇ ਜੀ ਨਾਰਮਲ ਆ, ਨਾਰਮਲ ਨਹੀਂ ਆ ਉਹ। ਤੁਹਾਡੇ ਲੰਗਸ ਨੇ, ਤੁਹਾਡੇ ਲੰਗਸਾਂ ਨੂੰ ਜਕੜ ਲਿਆ ਉਹਨੇ ਇਨਫੈਕਸ਼ਨ ਨੇ, ਕਿ ਲੰਗਸ ਨੂੰ ਡਾਊਨ ਕਰਦੀ ਹੈ ਇਨਫੈਕਸ਼ਨ, ਖਾਸ ਕਰਕੇ ਲੰਗਸ ਨੂੰ। ਜਦੋਂ ਮੰਨ ਲਓ ਵੀ ਇਹ ਜਿਹੜੀਆਂ ਮੈਂ ਤੁਹਾਨੂੰ ਪ੍ਰੋਬਲਮ ਦੱਸੀਆਂ, ਇਹ ਵਾਤ ਦੀ ਬੜੋਤਰੀ ਆ। ਇਹਦੇ ਵਿੱਚ ਪਿਸ਼ਾਬ ਵੀ ਕਿਹੜਾ ਕਲਰ ਦਾ ਹੁੰਦਾ ਕਿ ਮੰਨ ਲਓ ਸਰ੍ਹੋਂ ਦੇ ਤੇਲ ਵਰਗਾ ਜਾਂ ਸਰ੍ਹੋਂ ਤੋਂ ਗਾੜ੍ਹਾ ਤੇਲ, ਮੰਨ ਲਓ ਰੈਡਨੈਸ ਥੋੜ੍ਹੀ ਜ਼ਿਆਦਾ ਹੋ ਸਕਦੀ ਹੈ। ਜਿਨ੍ਹਾਂ ਦੀ ਸ਼ੂਗਰ ਘੱਟ ਹੋਊਗੀ ਉਹਨੂੰ ਸਰ੍ਹੋਂ ਦੇ ਤੇਲ ਵਰਗਾ ਪਿਸ਼ਾਬ ਆਊਗਾ, ਜਿਨ੍ਹਾਂ ਦੀ ਸ਼ੂਗਰ ਅਪ ਆ ਉਹਨਾਂ ਨੂੰ ਪਿਸ਼ਾਬ ਆਊਗਾ ਉਹਦੇ 'ਚ ਥੋੜ੍ਹੀ ਰੈਡਨੈਸ ਹੋਊਗੀ। ਕਿਉਂਕਿ ਮੈਂ ਇਹ ਤੁਹਾਨੂੰ ਵਾਤ ਦੀ ਬੜੋਤਰੀ ਵਾਲੀ ਪ੍ਰੋਬਲਮ ਦੱਸਣ ਲੱਗਾ, ਇਹ ਵਾਤ ਦੀ ਬੜੋਤਰੀ ਨਾਲ ਇਹ ਮਸਲੇ ਬਣਦੇ ਆ ਕਿ ਅੱਜ ਦਾ ਜਿਹੜਾ ਮੈਟਰ ਹੈਗਾ ਦੁਨੀਆ ਭਰ ਦਾ, ਜਿਹੜਾ ਮੰਨ ਲਓ ਹਾਰਟ ਅਟੈਕ ਦਾ ਹੈਗਾ, ਕਿਉਂਕਿ ਵਾਤ ਮੈਂ ਨਾ ਹਾਰਟ ਦੀ ਪੰਪਿੰਗ ਓਵਰ, ਲੀਵਰ ਕਮਜ਼ੋਰ, ਦਿਮਾਗ ਵੀ ਸਾਨੂੰ ਕਮਜ਼ੋਰ। ਕਿ ਅੱਜ ਦੇ ਟਾਈਮ 'ਚ ਆਪਾਂ ਗੱਲ ਕਰੀਏ, ਮੈਂ ਪਹਿਲਾਂ ਤਾਂ ਮੈਂ ਕਹਿੰਦਾ ਉਹਨਾਂ ਦਸ ਹਜ਼ਾਰ ਦੇ ਵਿੱਚੋਂ ਨੌ ਹਜ਼ਾਰ ਨੌ ਸੌ ਪਚਾਨਵੇਂ ਲੋਕਾਂ ਨੂੰ ਮਸਲਾ ਵਾਤ ਦੀ ਗੜਬੜੀ ਹੈ। ਪਰ ਜਿਹੜਾ ਮੈਂ ਹੁਣ ਦੀ ਮੰਨ ਲਾ ਵੀ ਜਿਹੜੀ ਅੱਜ ਦੀ ਮੈਂ ਗੱਲ ਕਰਾਂ, ਪੰਦਰਾਂ ਹਜ਼ਾਰ ਲੋਕਾਂ ਦੇ ਵਿੱਚੋਂ ਚੌਦਾਂ ਹਜ਼ਾਰ ਨੌ ਸੌ ਪਚਾਨਵੇਂ ਲੋਕਾਂ ਦਾ ਹਾਰਟ ਬਹਾਦਰ ਆ, ਲੀਵਰ ਕਮਜ਼ੋਰ ਆ ਤੇ ਦਿਮਾਗ ਵੀ ਕਮਜ਼ੋਰ ਆ। ਕਿ ਇਸ ਗੱਲ ਨੂੰ ਕੋਈ ਝੂਠਾ ਸਾਬਤ ਕਰਦੇ ਭਲਾਂ ਦੀ ਹੈਲਥ ਆਰਗੇਨਾਈਜੇਸ਼ਨ ਡਬਲਿਊ ਐਚ ਓ ਆ ਜੇ ਇੱਥੇ ਬੈਠ ਜੇ, ਕਿ ਕੋਈ ਇਹਨੂੰ ਗੱਲ ਨੂੰ ਝੂਠਾ ਨਹੀਂ ਸਾਬਤ ਕਰ ਸਕਦਾ। ਕਿ ਪਰ ਗੱਲ ਇਹ ਆ ਵੀ ਸਾਡੇ ਜਿਹੜੇ ਲੋਕ ਆ ਪੀੜਤ, ਉਹ ਗੁੰਮਰਾਹ ਹੋਏ ਵੇ ਆ। ਗੁੰਮਰਾਹ ਹੋਏ ਇਨਸਾਨ ਨੂੰ ਸਿੱਧੀ ਲਾਈਨ 'ਤੇ ਲਿਆਉਣਾ ਬੜਾ ਹੀ ਮੁਸ਼ਕਲ ਹੁੰਦਾ, ਆਸਾਨ ਨਹੀਂ ਹੁੰਦਾ, ਕਿਉਂਕਿ ਉਹਦਾ ਵੀ ਸਤਾਇਆ, ਉਹਦਾ ਵੀ ਸਤਾਇਆ, ਉਹਦਾ ਵੀ ਸਤਾਇਆ, ਉਹਦਾ ਵੀ ਸਤਾਇਆ, ਕਿ ਕਿਸੇ ਕੋਲੋਂ ਰਿਲੀਫ ਹੀ ਨਾ ਮਿਲੇ। ਰਿਲੀਫ ਨਾ ਮਿਲਣ ਦਾ ਕਾਰਨ ਕਿ ਮੰਨ ਕੇ ਚੱਲੋ ਵੀ ਪਤਾ ਹੀ ਨਹੀਂ ਵੀ ਰੌਲਾ ਹੈ ਕਿੱਥੇ ਆ। ਉਹ ਕਹਿੰਦਾ ਨਾ ਵਿਆਹ ਪੰਜਾਬੀ ਦੇ ਕਹਿੰਦੇ ਵਿਆਹ ਜੋਗੇ ਕੇ ਤੇ ਡਾਟ ਭੋਗੇ ਕੇ, ਹੈ ਨਾ, ਕਿ ਉਹ ਗੱਲ ਵਾਂਗੂ ਕਿ ਆਪਦਾ ਖਿਆਲ ਰੱਖੋ। ਕੋਈ ਕਰੋਨਾ ਦੀ ਵੈਕਸੀਨ ਕੁਛ ਨਹੀਂ ਕਰ ਸਕਦੀ। ਤੁਹਾਡਾ ਖਾਣ ਪੀਣ ਜਿਹੜਾ ਲਾਈਫ ਸਟਾਈਲ ਆ, ਇਹਨੇ ਤਹਿਸ ਨਹਿਸ ਕਰਤਾ ਦੁਨੀਆ ਨੂੰ, ਬੱਚਿਆਂ ਤੋਂ ਲੈ ਕੇ ਬੱਚੀਆਂ ਤੱਕ, ਯੰਗ ਮੈਨ, ਬਜ਼ੁਰਗ ਜਿਹੜੇ ਚਲੋ ਫਿਰ ਤਾਂ ਵਿਚਾਰੇ ਉਹ ਤਾਂ ਫੈਟੀ ਏਜ ਉਹਨਾਂ ਦੀ ਹੈਗੀ ਹੈਗੀ ਆ। ਪਰ ਮੈਂ ਇੱਕ ਗੱਲ ਕਹਿਣ ਲੱਗਾ ਵੀ ਕੋਈ ਉਮਰ ਮਾਇਨਾ ਨਹੀਂ ਰੱਖਦੀ, ਇਨਸਾਨ ਕਦੀ ਬੁੱਢਾ ਹੀ ਨਹੀਂ ਹੋ ਸਕਦਾ, ਪਰ ਜੇ ਉਹ ਆਪਦਾ ਲਾਈਫ ਸਟਾਈਲ ਸੈੱਟ ਰੱਖੇ, ਆਪਦਾ ਖਾਣ ਪੀਣ ਸੈੱਟ ਰੱਖੇ, ਮੋਟੀਫਾਈ ਜ਼ਮਾਨੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੇ। ਜੇ ਤੁਸੀਂ ਮੋਟੀਫਾਈ ਜ਼ਮਾਨੇ ਦੇ ਵਿੱਚ ਧੱਸਦੇ ਜਾਂਦੇ ਹੋ ਤੇ ਤੁਸੀਂ ਆਪਦੀ ਜਿਹੜੀ ਜ਼ਿੰਦਗੀ ਉਹਨੂੰ ਅਲਵਿਦਾ ਕਹਿੰਦੇ ਜਾਂਦੇ ਹੋ। ਇਸ ਤਰੀਕੇ ਨਾਲ ਇਹ ਦੇਖ ਲਓ ਵੀ ਤੁਸੀਂ ਇੱਧਰ ਇੱਧਰੋਂ ਜਿਹੜੀ ਆਹ ਤੁਹਾਡੀ ਜ਼ਿੰਦਗੀ ਆ, ਠੀਕ ਆ, ਇਹਨੂੰ ਅਲਵਿਦਾ ਕਹਿਣ ਦਾ ਕਾਰਨ ਕੀ ਹੈ ਕਿ ਅਸੀਂ ਮੋਟੀਫਾਈ ਜ਼ਮਾਨੇ ਦੇ ਵਿੱਚ ਇੱਧਰ ਧੱਸ ਗਏ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।